ਕੱਲਾ ਇਹ ਗੱਲ ਕਹਿ ਕੇ ਵੀ ਲਾਨ ਆਰਡਰ ਦਾ ਮਸਲਾ ਜਿੱਥੇ ਅਸੀਂ ਬੈਠੇ ਪੰਜਾਂ ਮਹੀਨਿਆਂ ਤੋਂ ਕੋਈ ਲਾਨ ਆਰਡਰ ਦੀ ਵਗਾਰਦੀ ਆ ਕੋਈ ਮਸਲਾ ਨਹੀਂ ਹੋਇਆ 17 18 ਦਾ ਮੋਰਚਾ ਸਾਡਾ ਚਾਰੀ ਆ ਇਹ ਹੋਊਗਾ ਜਦੋਂ ਤੱਕ ਨਵਦੀਪ ਦੀ ਰਿਹਾਈ ਨਹੀਂ ਕਰਦੀ ਸਰਕਾਰ ਅਰੇ ਤੋਂ ਕਾ 22 ਨੂੰ ਅਸੀਂ ਨਵੀਂ ਦਿੱਲੀ ਵਿੱਚ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਕਨਵੈਨਸ਼ਨ ਕਰਾਵਾਂਗੇ ਐਮ ਐਸ ਪੀ ਗਰੰਟੀ ਕਾਨੂੰਨ ਨੂੰ ਲੈ ਕੇ ਇਹ ਮੋਰਚਾ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੂੰ ਇਸ ਮੋਰਚੇ 'ਤੇ ਪਹੁੰਚਣ ਦੀ ਅਪੀਲ ਆ ਦੇਖੋ ਨਿਆਂਪਾਲਿਕਾ ਦੇ ਫੈਸਲੇ ਤੋਂ ਬਾਅਦ ਇਹ ਸੱਚ ਹੋ ਗਿਆ ਕਿ ਇਹ ਰਾਹ ਹਰਿਆਣਾ ਗਵਰਨਮੈਂਟ ਨੇ ਤੇ ਕੇਂਦਰ ਨੇ ਟੱਕੇ ਮੈਂ ਸਰਵਣ ਸਿੰਘ ਪੰਦੇਰ ਐਸ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਮੇਰੇ ਪਿੱਛੇ ਹਰਿਆਣਾ ਕੇਂਦਰ ਦਾ ਨਾ ਕਾਰਤ ਸੈਨਿਕ ਫੋਰਸ ਤੋਂ ਨਜ਼ਰ ਆਉਣਗੇ ਔਰ ਇਹ ਦੇਖੋ ਨਿਆਂਪਾਲਿਕਾ ਦੇ ਫੈਸਲੇ ਤੋਂ ਬਾਅਦ ਇਹ ਸੱਚ ਹੋ ਗਿਆ ਕਿ ਇਹ ਰਾਹ ਹਰਿਆਣਾ ਗਵਰਨਮੈਂਟ ਨੇ ਤੇ ਕੇਂਦਰ ਨੇ ਟੱਕੇ ਆ ਕੱਲਾ ਇਹ ਗੱਲ ਕਹਿ ਕੇ ਵੀ ਲਾਨ ਆਰਡਰ ਦਾ ਮਸਲਾ ਜਿੱਥੇ ਅਸੀਂ ਬੈਠੇ ਪੰਜਾਂ ਮਹੀਨਿਆਂ ਤੋਂ ਕੋਈ ਲਾਨ ਆਰਡਰ ਦੀ ਵਗਾਰਦੀ ਆ ਕੋਈ ਮਸਲਾ ਨਹੀਂ ਹੋਇਆ ਹਰਿਆਣਾ ਸਰਕਾਰ ਬਰੀ ਨਹੀਂ ਹੋ ਸਕਦੀ ਜੋ ਟਰਾਂਸਪੋਰਟਰਾਂ ਦਾ ਵਪਾਰੀਆਂ ਦਾ ਆਮ ਜਨਤਾ ਦਾ ਨੁਕਸਾਨ ਕੀਤਾ ਹੈਗਾ ਇਹਦੀ ਜਵਾਬਦੇਹੀ ਹਰਿਆਣ ਸਰਕਾਰ ਨੂੰ ਦੇਣੀ ਪਊਗੀ ਦੂਸਰਾ 17 18 ਦਾ ਮੋਰਚਾ ਸਾਡਾ ਜਾਰੀ ਜਾਰੀ ਆ ਇਹ ਹੋਊਗਾ ਜਦੋਂ ਤੱਕ ਨਵਦੀਪ ਦੀ ਰਿਹਾਈ ਨਹੀਂ ਕਰਦੀ ਸਰਕਾਰ ਐਸਪੀ ਅੰਮਾਲਾ ਦੇ ਖਿਲਾਫ ਅਰੇ ਤੋਂ ਕਾ ਬਾਈ ਨੂੰ ਅਸੀਂ ਨਵੀਂ ਦਿੱਲੀ ਵਿੱਚ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਕਨਵੈਨਸ਼ਨ ਕਰਾਵਾਂਗੇ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਤੇ ਬੁੱਧੀਜੀਵੀਆ ਉੱਥੇ ਸੱਦੇ ਜਾਣਗੇ ਇਹ ਤੋਂ ਕਾ ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਵੀ ਮਿਲਿਆ ਜਾਊਗਾ ਸਾਡਾ ਬਾਰਡਰ ਖੁੱਲਣ ਤੇ ਨਜ਼ਰੀਆ ਕੀ ਆ ਇਹ ਤੋਂ ਕਾ ਸਾਡਾ ਜਿਹੜਾ ਵਾ ਉਹ ਸ਼ਾਰਟ ਗਨ ਤੇ ਜੋ ਰੌਲਾ ਪੈ ਰਿਹਾ ਉਹਦੇ ਤੇ ਨਜ਼ਰੀਆ ਕੀ ਆ ਇਹ ਚੰਡੀਗੜ੍ਹ ਦੀ ਪੀਸੀ ਦੇ ਵਿੱਚ ਸਪਸ਼ਟ ਕੀਤਾ ਜਾਊਗਾ ਇਹ ਮੋਰਚਾ ਆਪਣੀਆਂ ਮੰਗਾਂ ਮਣਾਉਣ ਤੱਕ ਜਾਰੀ ਰਹੂਗਾ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੂੰ ਇਸ ਮੋਰਚੇ 'ਚ ਪਹੁੰਚਣ ਦੀ ਅਪੀਲ ਆ ਨਰਮਾ ਪੱਟੀ ਦੇ ਵਿੱਚ ਨਰਮੇ ਤੇ ਗੁਲਾਬੀ ਸੰਡੀ ਦਾ ਹਮਲਾ ਦੇਖਣ ਵਾ ਪਹਿਲੋ ਝੋਨੇ ਹੇਠ ਰਖਵਾ ਜਿਹੜਾ ਵਧਿਆ ਵਾ ਤੇ ਨਰਮੇ ਦਾ ਘਟਿਆ ਵਾ ਜੇ ਹੁਣ ਸਰਕਾਰ ਨੇ ਇਹ ਨਾ ਸੰਭਾਲਿਆ ਤੇ ਡਿਵਰਸਿਫਿਕੇਸ਼ਨ ਵਾਲੀ ਗੱਲ ਫੇਲ ਹੋਊਗੀ ਤੋਂ ਇਸ ਕਰਕੇ ਨਰਮਾ ਪੱਟੀ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਲ ਧਿਆਨ ਦਿੱਤਾ ਜਾਵੇ ਧੰਨਵਾਦ we hey. 15 ਜੁਲਾਈ ਦਾ ਇਕੱਠ ਆ ਸ਼ੰਭੂਗੌਰ ਚ ਵੱਡਾ ਕਾਹਨ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਲੋਕਾਂ ਦੇ ਲੋਕਾਂ ਕੱਲਾ ਇਹ ਗੱਲ ਕਹਿ ਕੇ ਵੀ ਲਾਨ ਆਰਡਰ ਦਾ ਮਸਲਾ ਜਿੱਥੇ ਅਸੀਂ ਬੈਠੇ ਪੰਜ ਮਹੀਨਿਆਂ ਤੋਂ ਕੋਈ ਲਾਨ ਆਰਡਰ ਦੀ ਵਗਾਰਦੀ ਆ ਕੋਈ ਮਸਲਾ ਨਹੀਂ ਹੋਇਆ 17 18 ਦਾ ਮੋਰਚਾ ਸਾਡਾ ਚਾਰੀ ਆ ਇਹ ਹੋਊਗਾ ਜਦੋਂ ਤੱਕ ਨਵਦੀਪ ਦੀ ਰਿਹਾਈ ਨਹੀਂ ਕਰਦੀ ਸਰਕਾਰ ਅਰੇ ਤੋਂ ਕਾ 22 ਨੂੰ ਅਸੀਂ ਨਵੀਂ ਦਿੱਲੀ ਵਿੱਚ ਕਨਸਟੀਟਿਊਸ਼ਨ ਕਲੱਬ ਦੇ ਵਿੱਚ ਕਨਵੈਨਸ਼ਨ ਕਰਾਵਾਂਗੇ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਇਹ ਮੋਰਚਾ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੂੰ ਇਸ ਮੋਰਚੇ 'ਚ ਪਹੁੰਚਣ ਦੀ ਅਪੀਲ ਆ ਦੇਖੋ ਨਿਆਂਪਾਲਿਕਾ ਦੇ ਫੈਸਲੇ ਤੋਂ ਬਾਅਦ ਇਹ ਸੱਚ ਹੋ ਗਿਆ ਕਿ ਇਹ ਰਾਹ ਹਰਿਆਣਾ ਗਵਰਨਮੈਂਟ ਨੇ ਤੇ ਕੇਂਦਰ ਨੇ ਟੱਕਰ